ਤਾਂ ਆਏ ਦਿਨ ਹੀ ਸੋਸ਼ਲ ਮੀਡੀਆ ਤੇ ਸੁਰਖੀਆਂ 'ਚ ਰਹਿਣ ਵਾਲੇ ਭਾਨੇ ਸਿੱਧੂ ਦੇ ਖਿਲਾਫ ਪੁਲਿਸ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ। ਜੀ ਹਾਂ, ਲਗਾਤਾਰ ਹੀ ਭਾਨੇ ਸਿੱਧੂ ਜਿਹੜਾ ਉਹ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਕਦੀ ਏਜੰਟ ਦੇ ਨਾਲ ਪੰਗਾ ਹੈ ਤੇ ਕਦੀ ਸਿਆਸੀ ਪਾਰਟੀਆਂ ਦੇ ਨਾਲ ਪੰਗਾ ਹੈ। ਤਾਂ ਹੁਣ ਵੱਡੀ ਕਾਰਵਾਈ ਕਰ ਦਿੱਤੀ ਹੈ ਪੁਲਿਸ ਨੇ, ਗ੍ਰਿਫਤਾਰ ਕਰ ਲਿਆ ਭਾਨਾ ਸਿੱਧੂ। ਦਰਅਸਲ ਇਲਜ਼ਾਮ ਲੱਗੇ ਹੈ ਕਿ ਇੱਕ ਏਜੰਟ ਨੂੰ Blackmail ਕੀਤਾ ਗਿਆ। ਜੀ ਹਾਂ, ਐਕਸਟੋਰਸ਼ਨ ਮਨੀ ਮੰਗੀ ਗਈ ਹੈ। Blackmail ਕਰਕੇ ਪੈਸੇ ਮੰਗਣ ਦੇ ਇਲਜ਼ਾਮਾਂ ਦੇ ਤਹਿਤ ਭਾਨੇ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ। ਲੁਧਿਆਣਾ ਦੇ ਏਜੰਟ ਦੇ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ, ਤਾਂ ਸ਼ਿਕਾਇਤ ਦੇ ਵਿੱਚ ਜਿਹੜੀ ਪੀੜਤ ਹੈ, ਦਰਅਸਲ ਉਹ ਇੱਕ ਇਮੀਗ੍ਰੇਸ਼ਨ ਆਫਿਸ ਚਲਾ ਰਹੀ ਹੈ, ਤਾਂ ਉਸ ਦੇ ਵੱਲੋਂ ਹੀ ਇਹ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਕਿ ਮੈਨੂੰ ਡਰਾਇਆ ਧਮਕਾਇਆ ਗਿਆ ਭਾਨੇ ਸਿੱਧੂ ਦੇ ਵੱਲੋਂ ਤੇ ਮੇਰੇ ਕੋਲੋਂ ਪੈਸੇ ਮੰਗੇ ਗਏ ਆ, Blackmail ਕਰਕੇ ਪੈਸੇ ਮੰਗੇ ਗਏ ਆ। ਤੇ ਇਸ ਬਾਬਤ ਪੰਜਾਬ ਪੁਲਿਸ ਨੂੰ ਉਹ ਸਬੂਤ ਵੀ ਦਿੱਤੇ ਗਏ ਆ, ਰਿਕਾਰਡਿੰਗ ਵੀ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਭਾਨੇ ਸਿੱਧੂ ਹੁਣਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਡਰਾਇਆ ਧਮਕਾਇਆ ਗਿਆ ਤੇ ਪੈਸੇ ਵੀ ਮੰਗੇ ਗਏ ਆ। ਤਾਂ ਪੁਲਿਸ ਨੇ ਸਾਰੇ ਸਬੂਤਾਂ ਨੂੰ ਦੇਖ ਕੇ ਤੇ FIR ਜਿਹੜੀ ਆ ਉਹ ਮਾਮਲਾ ਦਰਜ ਕੀਤਾ ਹੈ ਔਰ ਗ੍ਰਿਫਤਾਰੀ ਜਿਹੜੀ ਆ ਭਾਨੇ ਸਿੱਧੂ ਦੀ ਹੋ ਚੁੱਕੀ ਹੈ। ਤਾਂ ਹੁਣ ਲੱਖਾ ਸਿਧਾਣਾ ਵੀ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਆਏ ਹੋਏ ਨੇ। ਤਾਂ ਲਗਾਤਾਰ ਸੋਸ਼ਲ ਮੀਡੀਆ ਤੇ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਕਦੇ ਕਿਸੇ ਗੱਲ ਨੂੰ ਲੈ ਕੇ, ਕਦੇ ਕਿਸੇ ਗੱਲ ਨੂੰ ਲੈ ਕੇ। ਤਾਂ ਬੇਸ਼ੱਕ ਤੁਸੀਂ ਵੀ ਉਹ ਵੀਡੀਓਜ਼ ਦੇਖੀਆਂ ਹੋਣਗੀਆਂ ਜਿਸ ਦੇ ਵਿੱਚ ਭਾਨਾ ਸਿੱਧੂ ਲੋਕਾਂ ਦੇ ਨਾਲ ਗੱਲਬਾਤ ਕਰਦਾ, ਏਜੰਟ ਨੂੰ ਫੋਨ ਲਾ ਕੇ ਉਹਨਾਂ ਦੇ ਮਸਲੇ ਹੱਲ ਕਰਾਉਂਦਾ। ਤਾਂ ਐਵੇਂ ਦੇ ਨਾਲ ਲੋਕਾਂ ਦੇ ਨਾਲ ਭਾਨੇ ਸਿੱਧੂ ਨੇ ਰਾਬਤਾ ਬਣਾਇਆ। ਤਾਂ ਉਸ ਨੂੰ ਲੈ ਕੇ ਪਹਿਲਾਂ ਵੀ ਪਿੱਛੇ ਜੇ ਇੱਕ ਇਮੀਗ੍ਰੇਸ਼ਨ ਏਜੰਟ ਦੇ ਨਾਲ ਕਾਫੀ ਗਾਲੀ ਗਲੋਚ ਜਿਹੜਾ ਭਾਨੇ ਸਿੱਧੂ ਦੇ ਵੱਲੋਂ ਕੀਤਾ ਜਾਂਦਾ। ਫਿਰ ਉਸ ਤੋਂ ਬਾਅਦ ਦੇ ਵਿੱਚ ਜੇਕਰ ਗੱਲ ਕਰਦੇ ਹਾਂ ਤਾਂ ਭਾਨੇ ਸਿੱਧੂ ਦੇ ਉੱਪਰ ਹੋਰ ਵੀ ਕਾਫੀ ਜਿਹੜੇ ਏਜੰਟ ਸੀ ਉਹਨਾਂ ਦੇ ਵੱਲੋਂ ਵੀ ਜਿਹੜੇ ਇਲਜ਼ਾਮ ਲਗਾਏ ਗਏ ਕਿ ਸਾਡੇ ਨਾਲ ਬਦਸਲੂਕੀ ਕੀਤੀ, ਸਾਨੂੰ ਬੁਰਾ ਚੰਗਾ ਬੋਲਿਆ ਔਰ ਹੋਰ ਵੀ ਮਾਮਲੇ ਜਿਹੜੇ ਦਰਜ ਕਰਵਾਏ ਆ। ਪਰ ਇੱਥੇ ਲੁਧਿਆਣਾ ਪੁਲਿਸ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ। ਇੱਕ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕਰ ਲਿਆ ਗਿਆ। ਡਰਾ ਧਮਕਾ ਕੇ ਪੈਸੇ ਮੰਗਣ ਦੇ, Blackmail ਕਰਨ ਦੇ ਭਾਨੇ ਸਿੱਧੂ ਤੇ ਇਲਜ਼ਾਮ ਜਿਹੜੇ ਆ ਉਹ ਲਗਾਏ ਗਏ ਆ, ਜਿਸ ਦੇ ਤਹਿਤ ਗ੍ਰਿਫਤਾਰ ਕਰ ਲਿਆ ਭਾਨਾ ਸਿੱਧੂ ਨੂੰ ਲੁਧਿਆਣਾ ਪੁਲਿਸ ਨੇ। ਦਰਅਸਲ ਲੁਧਿਆਣਾ ਸੈਕਟਰ 32 ਦੇ ਵਿੱਚ ਇੱਕ ਇਮੀਗ੍ਰੇਸ਼ਨ ਆਫਿਸ ਹੈ, ਤਾਂ ਉੱਥੇ ਇਮੀਗ੍ਰੇਸ਼ਨ ਆਫਿਸ ਜਿਹੜਾ ਆ ਉੱਥੇ ਫੋਨ ਲਗਾਇਆ ਜਾਂਦਾ ਭਾਨੇ ਸਿੱਧੂ ਦੇ ਵੱਲੋਂ, ਤਾਂ ਪੈਸੇ ਮੰਗੇ ਜਾਂਦੇ। ਇਹ ਪੀੜਿਤਾ ਦਾ ਕਹਿਣਾ ਹੈ, ਜਿਨ੍ਹਾਂ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ ਕਿ ਮੇਰੇ ਤੋਂ ਪੈਸੇ ਮੰਗੇ ਗਏ, ਮੈਨੂੰ Blackmail ਕੀਤਾ ਗਿਆ, ਮੈਨੂੰ ਡਰਾਇਆ ਧਮਕਾਇਆ ਗਿਆ ਤੇ ਪੁਲਿਸ ਤੱਕ ਇਹ ਜਾਣਕਾਰੀ ਜਿਹੜੀ ਪਹੁੰਚਾਈ ਗਈ ਤੇ ਉਸ ਤੋਂ ਬਾਅਦ ਦੇ ਵਿੱਚ ਮਾਮਲਾ ਜਿਹੜਾ ਆ ਹੁਣ ਪੁਲਿਸ ਨੇ ਦਰਜ ਕਰਕੇ ਤੇ ਭਾਨੇ ਸਿੱਧੂ ਨੂੰ